ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਗੁਰਦਾਸਪੁਰ ਦੇ ਬੱਬੇ ਹਾਲੀ ਪੁਲ ਤੋਂ ਵੀਰਵਾਰ ਦੀ ਰਾਤ 11 ਵਜੇ ਦੇ ਕਰੀਬ ਇੱਕ ਨੌਜਵਾਨ ਵੱਲੋਂ ਆਪਣੀ ਦੁਕਾਨ ਦੇ ਸਾਹਮਣੇ ਦੇ ਦੁਕਾਨਦਾਰ ਵੱਲੋਂ ਜਲੀਲ ਕਰਨ ਤੋਂ ਬਾਅਦ ਦੁਖੀ ਹੋ ਕੇ ਨਹਿਰ ਵਿੱਚ ਛਲਾਂਗ ਲਗਾ ਦਿੱਤੀ ਗਈ ਸੀ 21 ਸਾਲ ਦਾ ਨੌਜਵਾਨ ਰਣਦੀਪ ਸਿੰਘ ਜੋ ਗੱਡੀਆਂ ਤੇ ਸਪੀਕਰ ਲਗਾਉਣ ਦਾ ਕੰਮ ਕਰਦਾ ਸੀ ਨੇ ਛਲਾਂਗ ਲਗਾਉਣ ਤੋਂ ਪਹਿਲਾਂ ਲਾਈਵ ਹੋ ਕੇ ਦੋਸ਼ ਲਗਾਇਆ ਸੀ ਕਿ ਉਸ ਦੀ ਦੁਕਾਨ ਦੇ ਸਾਹਮਣੇ ਦੇ ਕਰਿਆਨੇ ਦੇ ਦੁਕਾਨਦਾਰ ਨਿਸ਼ਾਨ ਸਿੰਘ ਵੱਲੋਂ ਉਸ ਨੂੰ ਉਸ ਵੇਲੇ ਬਹੁਤ ਜ਼ਿਆਦਾ ਗਾਲਾਂ ਕੱਢੀਆਂ ਗਈਆਂ ਤੇ ਜਲੀਲ ਕੀਤਾ ਗਿਆ ਜਦੋਂ ਉਹ ਇੱਕ ਕਰੈਕਟਰ ਤੇ ਸਪੀਕਰ ਲਗਾ ਰਿਹਾ ਸੀ ਅਤੇ ਉੱਚੀ ਆਵਾਜ਼ ਕਰਕੇ ਸਪੀਕਰ ਨੂੰ ਚੈੱਕ ਕਰ ਰਿਹਾ ਸੀ ਬਾਦ ਵਿੱਚ ਪੁਲਿਸ ਵੱਲੋਂ ਥਾਣਾ ਤੇ ਬੜ ਵਿਖੇ ਨਿਸ਼ਾਨ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਪਰ ਗੋਤਾਖੋਰ ਲਗਾਤਾਰ ਰਣਦੀਪ ਸਿੰਘ ਦੀ ਲਾਸ਼ ਨੂੰ ਨਹਿਰ ਵਿੱਚੋਂ ਲੱਭਣ ਦੀ ਕੋਸ਼ਿਸ਼ ਕਰ ਰਹੇ ਸਨ ਜੋ ਚੌਥੇ ਦਿਨ ਛਲਾਂਗ ਮਾਰਨ ਵਾਲੇ ਪੁਲਤੋ ਕਰੀਬ 1 ਕਿਲੋਮੀਟਰ ਦੂਰੀ ਤੇ ਬਰਾਮਦ ਹੋਈ ਹੈ। ਬਾਬਾ ਦੀਪ ਸਿੰਘ ਸੇਵਾ ਵੈਲਫੇਅਰ ਸੁਸਾਇਟੀ ਗਰਦੀਵਾਲ ਦੀ ਟੀਮ ਦੇ ਗੋਤਾਖੋਰਾ ਬੋਟ ਸਮੇਤ ਮੌਕੇ ਤੇ ਪਹੁੰਚ ਕੇ ਲਗਾਤਾਰ ਨੌਜਵਾਨ ਰਣਦੀਪ ਸਿੰਘ ਦੀ ਲਾਸ਼ ਲੱਭਣ ਦੀ ਕੋਸ਼ਿਸ਼ ਕਰ ਰਹੇ ਸਨ ਜਿਸ ਵਿੱਚ ਕਰੀਬ 69 ਘੰਟੇ ਬਾਅਦ ਉਹਨਾਂ ਨੂੰ ਸਫਲਤਾ ਮਿਲੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਕਰਦਾ ਸੀ ਅੱਡੇ ਤੇ ਕੰਮ ਸਪੀਕਰਾਂ ਤੇ ਕਰਾਂ ਦਾ ਉਹ ਲਾਗੋ ਗੋਂਡੀ ਆਇਆ ਤੇ ਉਹਨੇ ਕੋਈ ਛਿੜਕਿਆ ਛੜਕਿਆ ਰਾਤ ਤੇ ਕੋਈ ਥੱਪੜ ਤੋਂ ਪੜੀ ਮਾਰੇ ਨੇ ਇਹ ਬੇਟਾ ਛੋਟਾ 18 ਸਾਲ ਦਾ ਇਹਨੇ ਕੋਈ ਦਿਲ ਤੇ ਇੰਦਾਂ ਦੀ ਗੱਲ ਲਾਈ ਹੈ ਕਿ ਕਿਸੇ ਨੂੰ ਦੱਸ ਨਹੀਂ ਸਕਿਆ ਇਹ ਨਹੀਂ ਕਿ ਬੇਇੱਜ਼ਤੀ ਮਹਿਸੂਸ ਕੀਤੀ ਇਹਨੇ ਵੀ ਘਰ ਵੀ ਨਹੀਂ ਦੱਸ ਸਕਿਆ ਤੇ ਇਹਨੇ ਕੋਈ 8-10 ਵੀਡੀਓ ਪਾ ਕੇ ਸਭ ਨੂੰ ਤੇ ਫੇਰ ਇਹਨੇ ਨੈਰ ਦੇ ਵਿੱਚ ਹਾਲਾ ਮਾਰਦੀ ਕੋ ਪੌਣੇ ਕੇ 10 ਵਜੇ ਲਾਸ਼ਾ ਜਲਪੀਆ ਵੀਰਵਾਰ ਦਾ ਦੁਪਹਿਰ ਤੇ ਵੀਰਵਾਰ ਦਾ ਇਹ ਦੁਪਹਿਰ ਜੀ ਵੀਰਵਾਰ ਰਾਤ ਦੀ ਗੱਲ ਰਾਤ ਦੀ ਗੱਲ ਮਾਮਲਾ ਦਰਜ ਕਰਵਾਇਆ ਵਾ ਗ੍ਰਿਫਤਾਰੀ ਹੋਈ ਆ ਉਹਦੀ ਤੇ ਨਾ ਗ੍ਰਿਫਤਾਰੀ ਨਹੀਂ ਹੋਈ ਕੋ ਨਾ ਬੰਦਾ ਭਗੌੜਾ ਉਹ ਭਗੌੜਾ ਹੋ ਗਿਆ ਹੈ ਜਾਟੀ ਇਥੋਂ ਦਾ ਘਰਵਾਲਾ ਉਥੇ ਇੱਕ ਦੁਕਾਨ ਵੀ ਖੁੱਲੀ ਲੱਗੇ ਉਹਨੇ ਦੁਕਾਨਦਾਰ ਹਾਂਜੀ ਉਹ ਪ੍ਰਾਰਥਨਾ ਇਹ ਮੰਗ ਕਰਦੇ ਆਂ ਵੀ ਇਹਦੇ ਮਾਪਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਕੱਲਾ ਕੱਲਾ ਬੱਚਾ ਕੱਲਾ ਕੱਲਾ ਬੰਦਾ ਇਹ ਕਿਥੋਂ ਮਿਲਣਾ ਇਹ ਗਵਾਚੀ ਤੇ ਸਾਨੂੰ ਮੁੱਲ ਲੈਵਾਂਗੇ ਤੇ ਇੱਕ ਤੋਂ ਮਿਲ ਲੈ ਮਨ ਮੁੱਲ ਕੱਲਾ ਬੰਦਾ ਸੀ ਕਿੰਨੀਆਂ ਪੈਣਾ ਦੀ ਇਹ ਤਿੰਨੇ ਪੈੜਾ ਸੀ ਇੱਕ ਪੂਰੀ ਹੋ ਗਈ ਹੈ ਦੋ ਪੈਣਾ ਨੇ ਉਹ ਪੈਣਾ ਤੇ ਕੱਲਾ ਬੱਚਾ ਹੈ ਕੱਲਾ ਬੱਚਾ ਹੈ ਉਹਦਾ ਜਾਨੀ ਕਿ ਸੁਸਾਇਡ ਕੀਤਾ ਸੀਗਾ ਮੁੰਡੇ ਨੇ ਵੀਰਵਾਰ ਸਾਡੇ ਕੋਲ ਜਾਨੀ ਕਿ ਆ ਨਹੀਂ ਹੋਇਆ ਜਾਨੀ ਕਿ ਕੋਈ ਅਸੀਂ ਸਾਨੂੰ ਕੋਈ ਕੰਮ ਪੈ ਗਿਆ ਸੀ ਅਰਸੇ ਮੈਂ ਅਸੀਂ ਉਧਰੋਂ ਜਾਨੀ ਕਿ ਫਿਰ ਸ਼ੁੱਕਰਵਾਰ ਆਏ ਸ਼ੁੱਕਰਵਾਰ ਤੋਂ ਜਾਨੀ ਕਿ ਤਿੰਨ ਦਿਨਾਂ ਬਾਅਦ ਜਾਨੀ ਕਿ ਅਸੀਂ ਮਿਹਨਤ ਬੜੀ ਕੀਤੀ ਤਿੰਨ ਰਾਤ ਇੱਕ ਕੀਤਾ ਮਨਜੋਤ ਭਾਜੀ ਨੇ ਆਪਣੀ ਵੀ ਟੀਮ ਭੇਜੀ ਸੀ ਉਧਰੋਂ ਕੁਸ਼ਰੀਨ ਕੋਲ ਟੀਮ ਆਈ ਸੀਗੀ ਅਸੀਂ ਜਾਨੀ ਕਿ ਦੋਈ ਟੀਮਾਂ ਨੇ ਜਾਨੀ ਮੈਂਤ ਕਰਕੇ ਜਾਨੀ ਕਿ ਡੈਡ ਬੋਡੀ ਜੋ ਵੀ ਕਰਦੇ ਜਾਨੀ ਕਿ ਹਵਾਲੇ ਕਰਤੀ ਕਿ ਬਾਰਸਾਣਾ ਦੇ ਇਹਦਾ ਫ੍ਰੀ ਸੇਵਾ ਸਰ ਸਰਕਾਰ ਵੱਲੋਂ ਕੋਈ ਸਹਾਇਤਾ ਮਿਲਦੀ ਹੈ ਸਰਕਾਰ ਵੱਲੋਂ ਸਰ ਕੋਈ ਸੇਧ ਨਹੀਂ ਆਪਾਂ ਨੂੰ ਆ ਰਹੀ ਤੇ ਜੋ ਸਾਡੀ ਹੈਲਪ ਮਨਜੋਤ ਭਾਜੀ ਕਰ ਦਿੰਦੇ ਆ ਮਨਜੋਤ ਭਾਜੀ ਗੜਦੀਵਾਲ ਤੋਂ ਉਹ ਸਾਡੀ ਹੈਲਪ ਕਰ ਦਿੰਦੇ ਆ ਬਾਕੀ ਕੋਈ ਸਰਕਾਰ ਵੱਲੋਂ ਜਾਂ ਕਿਸੇ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਕੁਝ ਨਹੀਂ ਮਿਲਦਾ